ਜਿਹਨਾਂ ਨੂੰ ਦੇਖਣਾ ਹੈ ਉਹ ਤਾਂ ਦਿਖਦੇ ਨਹੀਂ, ਜਿਹਨੇ ਸਾਨੂੰ ਦੇਖਣਾ ਸੀ ਉਹ ਪਰਦੇਸ ਚਲੇ ਗਈ, ਜਿਹਨਾਂ ਨੂੰ ਅਸੀਂ ਦੇਖਣਾ ਉਹ ਦੇਖ। ਆ ਬਾਹਲੀਆਂ ਤਿੱਖੀਆਂ ਯਾਰ, ਆਹ ਗੱਭੇ ਪਤਾ ਨਹੀਂ ਕਿੱਥੋਂ ਲਿਆ ਕੇ ਲਾਈ ਐ। ਇਹ ਅਮਰੀਕਾ ਵਾਲੀ ਤਾਂ ਨਹੀਂ ਕਿਤੇ, ਟਰੰਪ ਨੇ ਤਾਂ ਨਹੀਂ ਭੇਜੀ? ਕਿਉਂ ਲੱਗਿਆ ਪਤਾ ਹੁਣ ਅਮਰੀਕਾ ਕੀ ਚੀਜ਼ ਹੈ? ਹੈ ਔਲੇ ਦਾ ਬਾਅਦ ਚ ਪਤਾ ਲੱਗਦਾ। ਕਿਸੇ ਵੀ ਗੀਤ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਜਾਂ ਤਰਾਸਦੀ ਹੁੰਦੀ ਹੈ ਜਿਹੜੀ ਲਿਖਿਆ ਜਾਂਦਾ। ਮੇਰੇ ਚਾਹਣ ਵਾਲੇ, ਤੁਹਾਡੇ ਲਈ ਅੰਬ ਦਾ ਅਚਾਰ ਹੈ ਤੇ ਮੱਕੀ ਦੀ ਰੋਟੀ ਹੈ। ਅੰਬ ਦਾ ਅਚਾਰ ਹੈ ਤੇ ਮੱਕੀ ਦੀ ਰੋਟੀ ਹੈ, ਹੇਟਰਾਂ ਲਈ ਠੁੱਡ ਹੈ, ਨਾਲ ਬਾਂਸ ਦੀ ਸੋਟੀ ਹੈ। ਕੋਈ ਸ਼ੇਰ ਸੁਣਨਾ ਹੈ? ਹੈਂ? ਖਾਸਾ ਸਮਾਨ ਹੈ ਮੇਰੇ ਕੋਲ, ਦੇਖ ਲਓ। ਲਿਆ ਕੱਢ ਵੀ ਬੈਗ ਲਿਆ।